ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ ਜੀ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਜ਼ਿੰਦਗੀ 'ਚ ਜੇ ਸਕਸੈਸ ਹੋਣਾ ਚਾਹੁੰਦੇ ਹੋ, ਸਫਲ ਹੋਣਾ ਚਾਹੁੰਦੇ ਹੋ, ਕਾਮਯਾਬੀ ਪਾਉਣੀ ਹੈ ਤਾਂ ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਪੈਣਾ ਤੁਹਾਨੂੰ ਜੇ ਤੁਸੀਂ ਸਕਸੈਸ ਵੱਲ ਵਧਣਾ ਹੈ, ਠੀਕ ਹੈ ਜੀ। ਸੋ ਤਿੰਨ ਚਾਰ ਗੱਲਾਂ ਸਾਂਝੀਆਂ ਕਰਾਂਗੇ, ਵੀਡੀਓ ਪੂਰੀ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸੁਣਿਓ ਜੀ, ਚੰਗੀ ਲੱਗੇ ਤਾਂ ਸ਼ੇਅਰ ਕਰਿਓ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਤਿਆਗ, ਠੀਕ ਹੈ ਜੀ। ਤਿਆਗ ਕਰਨਾ ਪੈਂਦਾ ਜੇ ਸਕਸੈਸ ਹੋਣੀ ਹੈ ਨਾ ਤਾਂ ਤੁਹਾਨੂੰ ਦੋ ਤਿੰਨ ਚੀਜ਼ਾਂ ਦਾ ਤਿਆਗ ਕਰਨਾ ਪੈਣਾ, ਉਹ ਕਿਹੜੀਆਂ ਨੇ? ਸਭ ਤੋਂ ਪਹਿਲੇ ਨੰਬਰ ਤੇ ਨੀਂਦ, ਠੀਕ ਹੈ ਜੀ। ਨੀਂਦ ਕਈ ਲੋਕਾਂ ਨੂੰ ਬਹੁਤ ਪਿਆਰੀ ਹੁੰਦੀ ਹੈ ਹਨਾ, ਆਪਣਾ ਕੰਮ ਕਾਰ ਛੱਡ ਕੇ ਸੁੱਤੇ ਰਹਿੰਦੇ ਆ ਨਾ, ਤਾਂ ਤੁਹਾਨੂੰ ਨੀਂਦ ਦਾ ਤਿਆਗ ਕਰਨਾ ਪੈਣਾ ਜੀ ਜੇ ਤੁਸੀਂ ਸਕਸੈਸ ਵੱਲ ਜਾਣਾ। ਨੰਬਰ ਦੋ ਤੇ ਆਪਾਂ ਗੱਲ ਕਰਾਂਗੇ ਜੀ ਆਰਾਮ। ਕਈ ਬੰਦੇ ਆਰਾਮ ਦੀ ਜ਼ਿੰਦਗੀ ਚਾਹੁੰਦੇ ਵੀ ਅਸੀਂ ਆਰਾਮ ਨਾਲ ਬੈਠੇ ਰਹੀਏ, ਕੋਈ ਕੰਮ ਨਾ ਹੋਵੇ ਹਨਾ, ਫਿਰ ਉਹ ਬੰਦਾ ਕਾਮਯਾਬ ਨਹੀਂ ਹੋ ਸਕਦਾ ਜ਼ਿੰਦਗੀ ਜਿਹੜਾ ਆਰਾਮ ਨੂੰ ਪਿਆਰ ਕਰਦਾ। ਇਸ ਲਈ ਆਰਾਮ ਤੇ ਨੀਂਦ ਨੂੰ ਤੁਹਾਨੂੰ ਤਿਆਗਣਾ ਪਊਗਾ ਜੇ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਣਾ, ਕੁਝ ਹਾਸਲ ਕਰਨਾ, ਠੀਕ ਹੈ ਜੀ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਇਗਨੋਰੈਂਸ, ਹਨਾ। ਇਗਨੋਰ ਕਰਨੀਆਂ ਪੈਣੀਆਂ ਕੁਝ ਚੀਜ਼ਾਂ, ਉਹ ਕਿਹੜੀਆਂ ਨੇ? ਸਭ ਤੋਂ ਪਹਿਲੇ ਨੰਬਰ ਜਿਹੜੀ ਜ਼ਰੂਰੀ ਗੱਲ ਆ ਉਹ ਇਹ ਆ ਵੀ ਲੋਕ ਕੀ ਕਹਿਣਗੇ। ਤੁਸੀਂ ਕੋਈ ਵੀ ਕੰਮ ਕਰਦੇ ਹੋ ਕਿਸੇ ਵੀ ਫੀਲਡ ਦੇ ਵਿੱਚ ਹੈ ਨਾ, ਕੋਈ ਵੀ ਸਕਿੱਲ ਨੂੰ ਲੈ ਕੇ ਹੈ ਨਾ, ਵੀ ਤੁਸੀਂ ਲੋਕਾਂ ਬਾਰੇ ਸੋਚਣ ਲੱਗ ਜਾਂਦੇ ਹੋ, ਯਾਰ ਜੇ ਮੈਂ ਆਹ ਚੀਜ਼ ਕਰੂੰਗਾ ਤਾਂ ਉਹ ਲੋਕ ਕੀ ਕਹਿਣਗੇ। ਸੋ ਇਗਨੋਰ ਕਰਨਾ ਪੈਣਾ ਲੋਕਾਂ ਨੂੰ ਵੀ ਲੋਕ ਸਾਡੇ ਬਾਰੇ ਕੀ ਸੋਚਦੇ ਆ। ਜੋ ਤੁਹਾਡਾ ਦਿਲ ਕਰਦਾ ਹੈ ਨਾ, ਜਿਹ 'ਚ ਤੁਹਾਡਾ ਮਨ ਲੱਗਦਾ ਉਹ ਕੰਮ ਕਰੋ ਤੇ ਲੋਕਾਂ ਦੀ ਪਰਵਾਹ ਕਰਨੀ ਛੱਡ ਦਿਓ। ਨੰਬਰ ਤਿੰਨ ਤੇ ਆਪਾਂ ਗੱਲ ਕਰਾਂਗੇ ਜੀ ਵੈਲਿਊ, ਠੀਕ ਹੈ ਜੀ। ਟਾਈਮ ਦੀ ਵੈਲਿਊ ਨੂੰ ਸਮਝੋ, ਸਮੇਂ ਦੀ ਕਦਰ ਕਰਨੀ ਸਿੱਖੋ, ਸਮੇਂ ਨਾਲ ਪਿਆਰ ਕਰੋ, ਸਮਾਂ ਵੇਸਟ ਨਾ ਕਰੋ। ਕੋਈ ਵੀ ਕੰਮ ਕਰਨਾ ਉਹਨੂੰ ਕੱਲ੍ਹ ਤੇ ਨਾ ਛੱਡੋ ਹਨਾ। ਆਪਾਂ ਕੀ ਕਰਦੇ ਹਾਂ ਕਈ ਵਾਰੀ, ਚੱਲ ਛੱਡ ਯਾਰ ਅੱਜ ਰਹਿਣ ਦਿੰਦੇ ਹਾਂ, ਕੱਲ੍ਹ ਫ੍ਰੀ ਹੋਈ ਹਾਂ, ਕੱਲ੍ਹ ਕਰ ਲਾਂਗੇ। ਸੋ ਜਿਹੜਾ ਅੱਜ ਦਾ ਕੰਮ ਆ ਉਹ ਅੱਜ ਹੀ ਕਰੋ ਤੇ ਕੱਲ੍ਹ ਨੂੰ ਕੋਈ ਹੋਰ ਕੰਮ ਕਰ ਲਓ। ਕੋਈ ਜੇ ਤੁਹਾਡੇ ਕੋਲ ਫ੍ਰੀ ਟਾਈਮ ਹੈਗਾ ਉਹਦੇ ਵਿੱਚ ਕੋਈ ਸਕਿੱਲ ਸਿੱਖ ਲਓ, ਕਿਤਾਬ ਪੜ੍ਹ ਲਓ, ਕੋਈ ਬੁੱਕਸ ਪੜ੍ਹ ਲਓ, ਜਨਰਲ ਨੌਲੇਜ ਲੈ ਲਓ ਹਨਾ। ਇਸ ਲਈ ਟਾਈਮ ਨੂੰ ਕਦੇ ਵੇਸਟ ਨਾ ਕਰੋ, ਟਾਈਮ ਬਹੁਤ ਕੀਮਤੀ ਆ, ਆਉਣ ਵਾਲੇ ਸਮੇਂ ਵਿੱਚ ਟਾਈਮ ਦੀ ਬਹੁਤ ਜ਼ਿਆਦਾ ਵੈਲਿਊ ਆ, ਸੋ ਸਮੇਂ ਨੂੰ ਬਰਬਾਦ ਨਾ ਕਰੋ। ਸੋ ਇਹ ਤਿੰਨ ਗੱਲਾਂ ਨੇ, ਜੇ ਤੁਸੀਂ ਇਹ ਤਿੰਨ ਗੱਲਾਂ ਨੂੰ ਆਪਣੀ ਲਾਈਫ 'ਚ ਪੱਕੀਆਂ ਕਰ ਲਓਗੇ ਤਾਂ ਦੇਖੋ ਸਕਸੈਸ ਤੁਹਾਡੇ ਹੱਥਾਂ 'ਚ ਹੋਊਗੀ, ਤੁਸੀਂ ਕਾਮਯਾਬੀ ਵੱਲ ਵਧੋਗੇ। ਤੇ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।